ਇਹ ਨੇ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਣੀ ਵੀ ਸਟੂਡੈਂਟਾਂ ਲਈ ਹਰ ਸ਼ਹਿਰ 'ਚ ਮੱਕਾ ਏ ਮੇਰੇ ਗੁਰੂ ਨਾਨਕ ਦੇ ਪੰਥ ਦਾ, ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖੀ ਦਾ। ਹਰ ਦੇਸ਼ ਦੇ ਹਰ ਸ਼ਹਿਰ 'ਚ ਸਟੂਡੈਂਟਾਂ ਲਈ ਗੁਰਦੁਆਰਾ ਸਾਹਿਬ ਹੁੰਦਾ ਤੇ ਸਟੂਡੈਂਟ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਜਾਂਦੇ ਨੇ, ਬਹੁਤ ਕਮਾਈਆਂ ਕਰ ਲੈਂਦੇ ਨੇ, ਪਰ ਉਹ ਜਿੱਥੇ ਜਾ ਕੇ ਉਹਨਾਂ ਨੇ ਲੰਗਰ ਛਕੇ ਹੁੰਦੇ ਨੇ ਨਾ, ਜਿਹਨੇ ਉਹਨਾਂ ਨੂੰ ਸਾਂਭਿਆ ਹੁੰਦਾ ਗੁਰੂ ਦੀ ਗੋਦ 'ਚ, ਤਾਂ ਉਹ ਉਹਨੂੰ ਨਹੀਂ ਭੁੱਲਦੇ। ਮੈਨੂੰ ਇੱਥੇ ਮਿਲੇ ਕਈ ਬੰਦੇ, ਉਹ ਕਹਿੰਦੇ ਜੀ ਅਸੀਂ ਤੀਹ ਸਾਲ ਪਹਿਲਾਂ, ਕੋਈ ਕਹਿੰਦਾ ਵੀਹ ਸਾਲ ਪਹਿਲਾਂ ਗੁਰਦੁਆਰਾ ਸਾਹਿਬ ਨੇ ਸ਼ਰਨ ਦਿੱਤੀ ਸੀ ਸਾਨੂੰ। ਤੇ ਇਹ ਹੈਗਾ ਜੀ ਮੈਲਬੌਰਨ ਦਾ ਟਾਰਨੇਟ ਏਰੀਆ, ਹੋਪਰ ਕ੍ਰਾਸਿੰਗ। ਤੇ ਮੈਂ ਕਿਹਾ ਚਲੋ ਤੁਹਾਨੂੰ ਥੋੜਾ ਮੋਟਾ ਦਿਖਾ ਦਈਏ ਯਾਰ, ਸੈਰ ਸੂਰ ਕਰਾ ਦਈਏ। ਅੱਜ ਮੈਂ ਬਾਹਰ ਨਿਕਲਿਆ ਸੀ ਤੇ ਬੜਾ ਮਨ ਖੁਸ਼ ਹੁੰਦਾ ਇਹਨਾਂ ਦੀ ਸ਼ਾਂਤੀ ਦੇਖ ਕੇ। ਅੱਛਾ ਦੋਸਤੋ, ਤੁਹਾਡਾ ਹੋਸਟ, ਤੁਹਾਡਾ ਦੋਸਤ Satish ngo worker. ਇੱਕ ਗੱਲ ਵੇਖਣ ਵਾਲੀ ਹੈ ਵੀ ਪੰਜਾਬ 'ਚ ਆਪਾਂ ਕਿੰਨੀਆਂ ਗਲਤੀਆਂ ਕਰਦੇ ਹਾਂ ਗੱਡੀ ਲਾਉਣ ਲੱਗੇ। ਇੱਥੇ ਦੇਖੋ, ਬਹੁਤ ਸਾਰੇ ਪੰਜਾਬੀ ਇੱਥੇ ਗੱਡੀਆਂ ਚਲਾਉਂਦੇ ਦੇਖਦਾ ਮੈਂ। ਦੇਖੋ, ਪੂਰੀ ਲਾਈਨ ਦੇ ਵਿੱਚ ਲਾਈ ਵੀ ਹੈ ਨਾ ਗੱਡੀ। ਥੋੜ੍ਹੀ ਮੋਟੀ ਕਿਸੇ ਨੇ ਅੱਗੇ ਪਿੱਛੇ ਵੀ ਲਾਈ ਹੈ, ਉਹ ਵੀ ਬਰੋਬਰ ਕਰਕੇ ਲਾਉਂਦਾ। ਮਤਲਬ ਇਹ ਨਹੀਂ ਵੀ ਪਾਰਕਿੰਗ ਦੇ ਵਿੱਚ ਗੱਡੀ ਦੂਸਰੀ ਗੱਡੀ ਦੇ ਮੂਹਰੇ ਲਾ ਦੇਵੇ। ਖੜ੍ਹਾ ਰਹੂਗਾ ਪੰਜਾਬੀ, ਹਿੰਦੁਸਤਾਨੀ, ਗੋਰਾ, ਪਰ ਗੱਡੀ ਨਹੀਂ ਪਰਾਂ ਲਾਉਂਦਾ। ਇਹ ਵੀ ਸੁਣਿਆ ਮੈਂ ਇੱਥੇ ਵੀ ਜੇ ਤੁਸੀਂ ਗੱਡੀ ਪਾਰਕਿੰਗ 'ਚ ਬਾਹਰ ਲਾਈ ਵੀ ਹੈ, ਕੈਮਰਾ ਲੱਗਿਆ ਹੋਇਆ, ਚਲਾਨ ਘਰੇ ਸਿੱਧਾ, ਸੜਕ 'ਤੇ ਆ ਤਾਂ ਪੁਲਿਸ ਲੈ ਜੂ।